ਜੋ ਜੀ ਦਾ ਕਾਸਾ ਵਾਹਿਗੁਰੂ ਜੀ ਕੀ ਬਾਜਵਾ ਬਗੀ ਪਾਸਨ ਦੇ ਆਏ ਅੱਜ ਸਾਥ ਦੇ ਰਾਏ ਆਪਣੇ ਭਰਾਵਾਂ ਦਾ ਪੰਜਾਬ ਪੁਲਿਸ ਦੇ ਜਬਰ ਦੇ ਖਿਲਾਫ ਸਾਥ ਦੇ ਰਾਏ ਆ ਪੰਜਾਬ ਦਾ ਕਿਉਂਕਿ ਅਸੀਂ ਦਾ ਆਗ ਇੱਥੇ ਬਦਸਤਾਰ ਹੋਈ ਹੋਈ ਅਸੀਂ ਬੇਨਤੀ ਕਰਦੇ ਆ ਭਾਈ ਅਸੀਂ ਦੋ ਜਮਾਤ ਦੇ ਬੈਠੇ ਰਹੇ ਦਸਿਆਰੀ ਕਿਹਾ ਇਹ ਜਿਹੜਾ ਫੋਨ ਨੂੰ ਕੰਟਰੋਲ ਕਰਨ ਵਾਸਤੇ ਇਹ ਸਿਸਟਮ ਬਣਾਏ ਨੇ ਉਹ ਵੀ ਬਣਦਾ ਚਾਹੀਦਾ। ਸਰਪਾਈ ਤੇ ਕਮੇਟੀ ਵੀ ਇੱਕ ਉਹ ਅੱਜ ਬਣ ਕੇ ਲਿਆਵੇ ਤੇ ਉਹ ਫੋਨ ਨੰਬਰ ਸਾਡੇ ਪੰਜਾਬ ਦੇ ਤਰਕੀਕੇ ਜਾਣ ਵੀ ਜੇ ਕੋਈ ਕਾਲ ਨੂੰ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ ਤੇ ਉਹਨਾਂ ਨਾਲ ਕੰਟੈਕਟ ਕਰ ਲੈ। ਬੇਨਤੀ ਕਰਦੇ ਆ ਨਾ ਕਿ ਕਮੇਟੀ ਜਰੂਰ ਬਣਾਈ ਜਾਵੇ ਅੰਦਰ ਕਿ ਸਾਡੇ ਰਾਜ ਦੀ ਜ਼ਿੰਮੇਵਾਰੀ ਦੇ ਪੀੜ੍ਹੀਆਂ ਨੂੰ ਲੈ ਕੇ ਆਉਂਦੇ ਨਾ ਉਹਨਾਂ ਦੀ ਜ਼ਿੰਮੇਵਾਰੀ ਲਈ ਜਾਵੇ। ਇਹਾਂ ਵਈ ਤੱਕ ਲੋੜ ਪਊਗੀ ਨਾ ਸਾਰੇ ਜੱਥੇ ਹੋ ਗਿਆ ਅਗਿਓ 38000 2050 ਇਕੱਠਾ ਹੋ ਜਾਂਦਾ ਨਾ ਤਾਂ ਕੈਪ ਪਾਈਨ ਇਨਸਾਫ ਮਿਲ ਜਾਂਦਾ ਪਰ ਸਭ ਤੋਂ ਪਹਿਲਾਂ ਤਾਂ ਪਈ ਆਪਣੇ ਅੰਦਰ ਹਿੰਮਤ ਹੋਣੀ ਚਾਹੀਦੀ ਹੈ ਲੜਨ ਦੀ ਉਹ ਸਾਰੇ ਕੰਮ ਕਰੇ ਤੀਬਰ ਕੰਮ ਕਰੇ ਸਾਰੇ ਸਾਰੇ ਸੀ ਬਕਾਇਦਾ ਕੰਮ ਕਰੇ 30% ਦੇ ਠੀਕਲੇ ਤੀਜੇ ਦਾ ਪਰ 20% ਵੀ ਮਾਰੇ ਬਣ ਜਾਂਦੇ ਨੇ ਨਾ 80% ਕਰਕੇ ਤੇਰੇ ਲੋਕਾਂ ਦੇ ਘਰ ਦੇ ਪੌਂਦੇ ਨੇ ਕਰਦਾ ਪੂਖਾਰੇ ਉਹ ਮੈਂ ਦੇਖਿਆ ਉੱਪਰੋਂ ਤੰਗ ਨੇ ਉਹਨਾਂ ਦੇ ਬੱਚੇ ਘਾਇਰ ਲੱਗੇ ਜਿਹੜੇ ਉਹਨਾਂ ਦੀ ਤਰ੍ਹਾਂ ਚੀਜ਼ ਨਹੀਂ ਹੁੰਦੀ ਕਿ ਉਹ ਵੀ ਠੀਕ ਪੂਰਕਾਰ ਨਹੀਂ ਕਰਦੀ ਇੰਨੀ ਦਾਣਾ ਭਾਈ ਉਹ ਕਦੇ ਵੀ ਆ ਕੇ ਨਾ ਬਾਹਰ ਧੱਕਾ ਨਹੀਂ ਕਰਦੇ ਕਿ ਜਿਹਨੂੰ ਆਪਣੇ ਘਰ ਦੇ ਪਿਆਰ ਮਿਲਦਾ ਜਿਨ੍ਹਾਂ ਨੇ ਘਰ ਇੰਟਰਵਿਊ ਹੁੰਦੀ ਨਾ ਉਹ ਆ ਕੇ ਧੱਕਾ ਕਰਦੇ ਨੇ ਸਾਰੇ ਦਾ ਸਾਰਾ ਇੰਨੀ ਕੀ ਹਿੰਮਤ ਵੀ ਹੈ ਜੀ ਇਹ ਬੁੱਢੀ ਲੋਕ ਜਿਹੜੇ ਨੂੰ ਸਾਰੇ ਇਹ ਮੈਂ ਸੱਤੀਗਾ ਕਰ ਦੇਣਾ ਜਿਦੋਂ ਮੇਰੇ ਕਿੱਡੇ ਬਾੜੀ ਦਾ ਇਹਨਾਂ ਨੇ ਤੇਗੇ ਬਾੜ ਦੇ ਜਦੋਂ ਪਹਾੜ ਪਿੱਛੇ ਹੁੰਦੀਆਂ ਨੇ ਹਨਾ ਤੇ ਬਾਲ ਖੜੇ ਜਾਂਦੇ ਨੇ ਕਿ ਇੱਕੋ ਸਾ ਜਿਵੇਂ ਮੇਰੇ ਬਾਲ ਖੜੇ ਹੋਏ। ਤੇ ਉਹ ਮੈਨੂੰ ਇਤਨੇ ਸਹਾਰੇ ਤੇ ਮਿਲਿਆ ਮੈਂ ਪਰਿਵਾਰ ਨਾਲ। ਹਨ ਮੈਦਮ ਜੇਖਾਨੀ ਜੀਆ ਉਹ ਮੇਰੇ ਕੋਲ ਆਪ ਆ ਗਿਆ। ਕਹਿੰਦਾ ਵੀਰ ਬਿਉਕਰ ਮੈਂ ਨਹੀਂ ਤੇ ਹੱਥ ਲੈ ਜੀ ਦੀ ਦਰਿਆ ਨਾਲ ਤੇਰੇ ਸਿਆਣੇ ਕਾ ਵੀ ਘੜੇ ਪਾੜੇ ਸੀ। ਮੈਂ ਕਿਹਾ ਵੀ ਮੈਂ ਤੇ ਨਹੀਂ। ਬਿਤੇ ਨੇ ਘਾ ਕੇ ਰਹੇ ਫਿਰ ਉਹ ہو گئی تھانے کے نار بند کرتے گاڑی چھ مہینے جیل چ رکھا ٹھیک ہے نا کھانے دھی ਵੀ ਜਿੱਦੜ ਧੱਕੇ ਕਰ ਗਿਆ ਨਾ ਪੁੱਤ ਬਾਪਾ ਨੇ ਕੋਈ ਨਹੀਂ ਪਰ ਬਾਬੇ ਦੀ ਮਿਹਰ ਹੋਈ ਫਿਰ ਚਲੇ ਆ ਤਾਂ ਕਿਹਾ ਲਿਗਤ ਰਾਤ ਨੂੰ ਪੱਕਦੇ ਬਾਪਾ ਵੀ ਕਿੱਥੇ ਕਿੱਥੇ ਦੇ ਭੇਜਿਆ ਨੀ ਕਰੇ ਸਾਰੇ ਕੱਪੜੇ ਪਾ ਗਏ ਹਿੰਮਤ ਨਹੀਂ ਹੋਈ ਉਹਦੀ ਵਿਹਾਰ ਹੋ ਗਿਆ ਮਰਜਾ ਦੀ ਬਾਗਾ ਸੀ ਗੱਲ ਹੋਈ ਨਾ ਬਾਈ ਗੱਲ ਨਾ ਹਿੰਮਤ ਵੀ ਆ ਵੀ ਫੋਟੇ ਚ ਵੀ ਹਿੰਮਤ ਹੋਣੀ ਚਾਹੀਦੀ ਅਸੀਂ ਤਾਂ ਖਰਚ ਹੈਗੇ ਪਾਈ ਤੁਹਾਡੇ ਕੰਮ ਕਰਨੇ ਵਾਤੇ ਖਰਚ ਹੈ ਤੇ ਕੰਪਨੀ ਕਰਨਾ ਚਾਹੁੰਦੇ ਆ ਭਵਨ ਕਮਾਗੀ ਬਾਈ ਕਰੋ ਕਿਉਂਕਿ ਉਹ ਵੀ ਪੈਣ ਹਰਿਆਣੇ ਦੀ ਆ ਤੇ ਅਸੀਂ ਵੀ ਹਰਿਆਣੇ ਦੇ ਆ ਪੈਣ ਨੂੰ ਬੇਨਤੀ ਕਰਦੇ ਆ ਕਿ ਪੈਣ ਪਹਿਲਾਂ ਮੈਡੀਕਲ ਕੰਮ ਕਰਵਾ ਕੇ ਕਮਾਈ ਠੀਕ ਹੈ ਨਾ ਕਿਉਂਕਿ ਇੱਕ ਇੱਕ ਦੇਖੋ ਮੇੜੀ ਦਾ ਫਰਜ਼ ਹੁੰਦਾ ਘਰ ਨੂੰ ਚਲਾਉਣਾ ਕੀ ਵਿਆ ਠੀਕ ਹੈ ਉਹਨਾਂ ਕਮਾਉਂਦਾ ਹੋ ਗਿਆ ਦਿਮਾਗ ਖਰਾਬ ਕਿ ਜੀ ਦੀਆਂ ਜੁੱਤੀਆਂ ਚੱਕ ਜਾ ਕੇ ਨਹੀਂ ਕੇਂਦਰੀ ਵਾਲ ਹੋਣਾ ਵੀ ਜੁੱਤੀਆਂ ਚੱਕ ਜਾ ਕੇ ਇਹ ਭੁੱਲ ਗਿਆ ਸਾਕੇ ਯਾਰ ਭੈਣੇ

ਠੀਕ ਹੈ ਆਪੀ ਕੋ ਡਰਨ ਵਾਲੇ ਲੋਕ ਨਹੀਂ ਹੈਗੇ ਬੰਦੇ ਕੋ ਪਰ ਅਸੀਂ ਫੇਰ ਵੀ ਕਹਿੰਦੇ ਆਂ ਭੈਣੇ ਬਿਨਾ ਆਪਣੇ ਪਰੋਣੇ ਨੂੰ ਸਮਝਾ ਇਹਨੂੰ ਵੀ ਸੱਤਾਂ ਦਾ ਨਸਾ ਇੱਕ ਤਾਕਤ ਭਾਰਾ ਟੈਨ ਲੇ ਕੇ ਕਰਦੇ ਵਿਅੰਨਾ ਮੁਚੜ ਵੀ ਆਈ ਸੀ ਆਂ ਵਿਅੰਨਾ ਫਿਰ ਬਾਅਦ ਚ ਰਹਿਣਾ ਦਾ ਪੰਜਾਬ ਤੇ ਇਹ ਮੈਂ ਨਹੀਂ ਸੁਣਾ ਕਹਿੰਦੇ ਆਂ ਸਟ੍ਰੇਲੀਆ ਜਿਵੇਂ ਬਾਹਰ ਚ ਫੜਾਈ ਜਾਂਦੇ ਨੇ ਬੰਦੇ ਸਾਥਾਂ ਪਤੇ ਕੋ ਕਿੱਥੋਂ ਉੱਠੇ ਸਾਰੇ ਦੱਸਾ ਤੇ ਪਰ ਬਈ ਮੈਂ ਤਾਂ ਇੱਥੇ ਹੀ ਆ ਗਾ ਤੂੰ ਥੋੜ੍ਹਾ ਵੀ ਪਰਵਾਰ ਨਾਲੇ ਉਦੋਂ ਕਦੀ

ਪਾਈ ਨੂੰ ਮੇਂ ਵੀ ਉਹ ਮਿਆਂ ਲਾਇਆ ਹੋਇਆ ਹੈ ਨਾ ਮੈਂ ਤਾਂ ਅਵਾਸ ਨਹੀਂ ਕਰਦਾ ਭਾਈ ਜੀ ਨੇ ਜਿਹੜੇ ਮੇਰੇ ਨਾਲ ਕਰਿਆ ਸੀ ਮੇਰੇ ਨਾਲ ਇੱਕ ਵਾਰ ਚੰਡੀਗੜ੍ਹ ਕਰਿਆ ਸੀਗਾ ਐਨਾ ਮੈਂ ਤਸੱਦ ਹੈ ਨਾ ਇੱਕ ਵਾਰ ਮੇਰੇ ਧੱਕੇ ਮਾਰੀ ਸੀ ਮੈਂ ਬਰਬਾਦ ਗਿਆ ਪਰਮਾਤਮਾ ਕੇ ਜਿੱਧਰ ਨੰਦੀਪ ਵਾਲਾ ਕੀਤਾ ਜਾ ਗਿਆ ਮੂ ਤਾਂ ਮਾਰਤਾ ਲਾ ਕੇ ਆ ਕੇ ਫੜਦੇ ਨਹੀਂ ਹੈਗੇ ਨੀ ਕਹਿੰਦਾ ਕਿ ਅਸੀਂ ਤਾਂ ਪਰਮਾਤਮਾ ਚਲਾਉਗਾ ਆਪਣੇ ਆ ਉਹ ਪਰਮਾਤਮਾ ਆਰਦਾ ਕਰੂਗਾ ਇੱਥੇ ਹੈ ਨਾ ਕਿ ਇੱਥੇ ਆ ਜੀ ਜੀ ਥੱਲੇਵਾ ਕਾ ਦੇ ਬਾਬੂ ਜੀ ਬੈਠੇ ਰਿਹਾ ਨਾ ਤੇ ਬੇਨਤੀ ਕੇ ਪਾਈ ਕਿਉਂ ਬੇਕੀ ਜਾਣਾ ਮੈਂ ਕਿ ਮੇਰੇ ਬਾਪਾ ਨੇ ਕਹਿਆ ਹੋਇਆ ਕਿ ਤੇਰੇ ਬਾਪੂ ਕਰ ਸੀਂ ਜਾਈ ਹੋਏ ਨੇ ਆਪਣੀ ਪਾ ਦੇ ਬਾਪੂ ਜੀ ਪਾਈਏ ਫੋਨ ਕਰਦੇ ਨੇ ਹੈਨਾ ਸਾਰੇ ਨੂੰ ਦੀ ਪਾਈਆ ਚੋਥੇ ਘਰ ਰੱਖਿਆ ਓਥੇ ਆਓ ਓਥੇ ਘਰ ਓਕੇ ਮੈਂ ਦੋ ਵਾਰ ਫੋਨ ਆਇਆ ਬਾਪੂ ਜੀ ਦਾ ਧੀ ਨੀ ਕੀ ਕਰਣਾ ਓਥੇ ਪਰ ਮੈਂ ਓਥੇ ਨਾ ਮੈਨੂੰ ਇੰਨਾ ਫੀਲ ਹੋਇਆ ਨਹੀਂ ਨਕੀ ਤੇ ਬਾਪੂ ਕੇ ਫੋਨ ਦੀ ਨਹੀਂ ਲੀ ਗੈ ਕਹ ਰਹੀ ਕਿ ਕਿੱਥੇ ਵੀ ਪਾਈ ਆਪਣੀ ਪਾਤੀ ਪਿੱਛੇ ਕੱਟ ਹੋਊਗਾ ਨਾ ਅਸੀਂ ਅੱਗੇ ਆਪ ਹੋ ਕੇ ਜਾਗੇ ਤੇ ਸਭ ਤੋਂ ਸਾਰੇ ਦਾ ਫਰਜ ਮੰਨਦਾ ਪਾਈ ਪਿਆ ਮੇਰੀ ਸਭ ਤੇ ਲਾਵੇ ਰਗਿਆ ਸੀ ਕਿਉਂ ਕਿ ਗਏ ਜੀ ਇਹ ਕਰ ਲੈਣਾ ਸਾਡੀ ਬਗਾਇਆ ਚੁਗਿਆ ਬਾਪੂ ਜੀ ਨੂੰ ਕਿ ਬਾਪੂ ਜੀ ਸਾਰੇ ਲੋਕਾਂ ਨੂੰ ਦੇ ਨਾਲ ਨੇ ਕਿਹੜਾ ਲੈਂਡ ਪੁਰੀ ਦਾ ਮੁੱਦਾ ਚੱਲਦਾ ਆ ਬਾਬਾ ਇਹਨੂੰ ਜ਼ਮੀਨਾਂ ਦੇ ਦੇਣੀਆਂ ਸੋਖੀਆਂ ਇਹ ਲੈ ਕੇ ਇੱਕ ਪ੍ਰੋਸਟੀ ਮਗਾਉਣਾ ਚਾਹੁੰਦੇ ਨੇ ਕਿ ਗਾਹ ਨੂੰ ਪੰਜਾਬੀ ਕੱਟ ਕੇ ਵੀ ਜਿਵਾਉਣੇ ਤੇ ਤੇ ਸਰਕਾਰਾ ਇਹਨਾਂ ਦੇ ਹਿਸਾਬ ਨਾਲ ਬੰਧ ਤੇ ਅਸੀਂ ਕੋਈ ਮੁੱਦ ਖਤਮ ਕਰਾਂਗੇ ਅਸੀਂ ਤੁਹਾਡੇ ਨਾਲ ਆ ਹਰਿਆਣਾ ਦੇ ਵਿੱਚ ਆਲਾ ਪਹਿਲਾ ਕਾਜੀ ਵੀ ਨਹੀਂ ਕੋਈ ਸਾਗੀ ਜੱਥੇ ਬੰਦੀ ਨਾਲ ਆਟਕੇ ਬੰਦੀਆ ਹੋ ਜੁੜੀਆਂ ਅੱਧੀ ਹਰਿਆਣਾ ਦਾ ਕਿਸਾਨ ਰੋਜਾ ਬਣਾਇਆ ਬਾਬਾ ਮੈਂ ਇਹ ਕਰੂਗਾ 2028 ਦੇ ਅੰਦਰ ਕਿਉਂਕਿ ਵੱਡੇ ਇਲੈਕਸ਼ਨ ਹੋਣਗੇ ਨਾ ਬੀਜੀ ਨੂੰ ਵੀ ਠੇਰਾ ਪਾਵਾਂਗੇ ਕਿ ਐਮਐਸਟੀ ਐਮਐਸਟੀ